Talwandi Sabo ਦੇ ਥਾਣੇ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ। ਦੱਸ ਦੇਈਏ ਕਿ ਪਿਛਲੇ ਦਿਨੀ ਪਿੰਡ ਗੁਰੂਸਰ ਤੋਂ ਕਿਸਾਨ ਆਗੂ ਦਵਿੰਦਰ ਸਿੰਘ ਸਰਾਂ ਦਾ ਕਤਲ ਹੋ ਜਾਂਦਾ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਲਗਾਤਾਰ ਅੱਜ ਪੱਕਾ ਧਰਨਾ ਦੇ ਦਿੱਤਾ ਹੈ। ਪਰਿਵਾਰ ਨੇ ਡੈੱਡ ਬੋਡੀ ਨੂੰ ਥਾਣੇ ਅੱਗੇ ਰੱਖ ਕੇ ਪੱਕਾ ਧਰਨਾ ਦੇ ਦਿੱਤਾ। ਜਿੰਨਾ ਟਾਈਮ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਉਹਨਾਂ ਟਾਈਮ ਇਸਨਾਂ ਦਾ ਸੰਸਕਾਰ ਨਹੀਂ ਕਰਾਂਗੇ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਆਓ ਦਿਖਾਉਣੇ ਹਾਂ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਕੇ ਰਹਾਂਗੇ। ਟਾਈਮ ਜਿੰਨਾ ਮਰਜ਼ੀ ਲਵਾ ਲਓ, ਇਨਸਾਫ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਦਵਿੰਦਰ ਸਿੰਘ ਸਰਾਂ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਗੁਰਪਾਲ ਸਿੰਘ ਹੈ ਜੀ, ਕੋਠੇ ਸੰਧੂਆਂ ਵਾਲੇ, ਜ਼ਿਲ੍ਹਾ ਪ੍ਰਧਾਨ ਬਠਿੰਡਾ ਬੀਕੇਯੂ ਮਾਨਸਾ ਪੰਜਾਬ ਜੀ।
ਅੱਜ ਤਲਵੰਡੀ ਸਾਬੋ ਥਾਣਾ ਘੇਰਿਆ ਹੈ, ਧਰਨਾ ਲਾਇਆ ਹੈ, ਕੀ ਮਸਲਾ?
ਇਹਦਾ ਮਸਲਾ ਇਹ ਹੈ ਜੀ, ਜਿਹੜਾ ਦਵਿੰਦਰ ਸਿੰਘ ਆ ਗੁਰੂ ਸਰ ਜਗੇ ਤੋਂ, ਉਹਦਾ ਕਤਲ ਹੋਇਆ ਹੋਇਆ ਦਸ ਤਰੀਕ ਦਾ ਜੀ। ਅੱਜ ਤੀਕ ਸਾਨੂੰ ਜਿਹੜਾ ਇਹਨਾਂ ਨੇ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਅੱਜ ਚੌਦਾਂ ਤਰੀਕ ਦਸ ਵਜੇ ਦੇ ਤੀਕ ਵੀ ਅਸੀਂ ਬੰਦੇ ਗ੍ਰਿਫਤਾਰ ਕਰ ਲਾਂਗੇ। ਇਹਨਾਂ ਨੇ ਅਜੇ ਤੀਕ ਬੰਦੇ ਗ੍ਰਿਫਤਾਰ ਨਹੀਂ ਕਰੇ, ਤਾਂ ਅਸੀਂ ਇਹਨਾਂ ਨੂੰ ਇੱਕ ਦਸ ਵਜੇ ਤੋਂ ਬਾਅਦ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ। ਫਿਰ ਉਸ ਤੋਂ ਬਾਅਦ ਅਸੀਂ ਡੈੱਡ ਬੋਡੀ ਥਾਣੇ ਮੂਹਰੇ ਰੱਖ ਕੇ ਜੀ ਤੇ ਅੱਜ ਅਸੀਂ ਇਸ ਰੋਸ ਪ੍ਰਜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤੇ ਤਾਂ ਕਰਕੇ ਅਸੀਂ ਧਰਨਾ ਲਾਇਆ ਕਿ ਅਸੀਂ ਜਿਹੜੇ ਉਹ ਬੰਦੇ ਆ ਮੁਲਜ਼ਮ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਅਸੀਂ ਜਿਹੜਾ ਡੈੱਡ ਬੋਡੀ ਦਾ ਸੰਸਕਾਰ ਕਰ ਸਕੀਏ। ਜਿੰਨਾ ਚਿਰ ਮੰਨ ਲਓ ਗ੍ਰਿਫਤਾਰ ਨਹੀਂ ਕਰਦੇ ਮੁਲਜ਼ਮਾਂ ਨੂੰ, ਉਹਨਾਂ ਚਿਰ ਡੈੱਡ ਬੋਡੀ ਦਾ ਸੰਸਕਾਰ ਨਹੀਂ ਹੋਊਗਾ ਜੀ।
ਅਗਲੀ ਰਣਨੀਤੀ ਕੀ, ਮੰਗ ਕੀ ਕਰਦੇ ਹੋ ਪਰ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਵੀ ਮੰਨ ਲਓ ਜਿਹੜੇ ਮੁਲਜ਼ਮ ਆ ਉਹਨਾਂ ਦੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰੇ ਤੇ ਜੇਲ੍ਹ ਭੇਜੇ, ਤਾਂ ਇਹ ਉਦੋਂ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਮੰਨ ਲਓ ਉਹਦੀ ਜਿਹੜੀ ਬਣਦੀ ਸਜ਼ਾ ਹੈ, ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਜਿਨ੍ਹਾਂ ਨੇ ਅਕਸਰ ਐਡਾ ਵੱਡਾ ਕਾਂਡ ਕਰਿਆ। ਇਸ ਦੇ ਉੱਤੇ ਸਾਡਾ ਇਹ ਸਟੈਂਡ ਹੈ ਜੀ।
ਕਦੋਂ ਤੱਕ ਲਿਮਟ, ਕਦੋਂ ਤੱਕ ਧਰਨਾ ਕਦੋਂ ਤੱਕ ਜਿਹੜਾ ਜਾਰੀ ਰਹੂਗਾ ਜਾਂ ਅਗਲੀ ਤੁਹਾਡੀ ਰਣਨੀਤੀ ਕਦੋਂ ਤੱਕ ਰਹੂਗੀ?
ਅੱਗੇ ਮੰਨ ਲਓ ਜਿਹੜਾ ਅੱਗੇ ਜਿਹੜਾ ਪ੍ਰੋਗਰਾਮ ਉਲੀਕਾਂਗੇ, ਉਹ ਤਾਂ ਅਸੀਂ ਦੂਰੀ ਵਾਰ ਮੰਨ ਲਓ ਕਮੇਟੀ ਹੈ ਜਿਹੜੀ ਸਾਡੀ ਬਣਾਈ ਵੀ, ਉਹ ਅਸੀਂ ਕਮੇਟੀ ਦੇ ਨਾਲ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਫੇਰ ਦੇਵਾਂਗੇ। ਇੱਕ ਗੱਲ ਸਾਡੀ ਕਲੀਅਰ ਹੈ ਕਿ ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਕਰੇ ਜਾਂਦੇ, ਉਹਨਾਂ ਚਿਰ ਧਰਨਾ ਜਾਰੀ ਰਹੂਗਾ।
ਬੀਜੇਪੀ ਇੰਚਾਰਜ ਹਾਂ ਤਲਵੰਡੀ ਸਾਬੋ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ ਲਾਇਆ ਤੁਸੀਂ ਵੀ ਆਪਦੇ ਜਥੇਬੰਦੀਆਂ ਆਏ ਹੋ।
ਸਾਨੂੰ ਸਰਦਾਰ ਦਵਿੰਦਰ ਸਿੰਘ ਦੇ ਕਤਲ ਦਾ ਬਹੁਤ ਦੁੱਖ ਹੋਇਆ। ਸਾਡੇ ਦਵਿੰਦਰ ਸਿੰਘ ਜੀ ਸਾਡੇ ਸ਼ਕਤੀ ਕੇਂਦਰ ਇੰਚਾਰਜ ਲਾਏ ਹੋਏ ਸੀਗੇ ਤੇ ਇਹ ਪਿਛਲੇ ਇੱਕ ਸਾਲ ਤੋਂ ਪਾਰਟੀ ਦੇ ਨਾਲ ਮੋਢਾ ਲਾ ਕੇ ਚੱਲ ਰਹੇ ਸੀ ਤੇ ਅਸੀਂ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ ਆ ਤੇ ਇਹਨਾਂ ਨੂੰ ਨਿਆਂ ਦਿਵਾਉਣ ਵਾਸਤੇ ਜਿੱਥੋਂ ਤੱਕ ਸਾਥੋਂ ਸੰਘਰਸ਼ ਵਿੱਢਿਆ ਗਿਆ, ਅਸੀਂ ਵਿੱਢਾਂਗੇ ਅਤੇ ਇਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ।
ਇਹ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਇਹ ਦੋਸ਼ੀ ਹੈ, ਜਿਹੜੇ ਅਜੇ ਤੀਕ ਮੰਨ ਲਓ, ਪਹਿਲੀ ਗੱਲ ਤਾਂ ਵੀ ਅੱਜ ਦਸ ਤਰੀਕ ਤੋਂ ਲਾ ਕੇ ਤੇ ਚੌਦਾਂ ਤਰੀਕ ਹੋ ਗਈ, ਚਾਰ ਦਿਨ ਹੋ ਗਏ, ਹਜੇ ਤੀਕ ਮੰਨ ਲਓ ਸਰਕਾਰ ਨੇ ਗ੍ਰਿਫਤਾਰ ਨਹੀਂ ਕਰੇ। ਤਾਂ ਜਿਹੜਾ ਪਿੱਛੇ ਪਰਿਵਾਰ ਹੈ, ਉਹਨਾਂ ਦੀ ਮਾਤਾ ਹੈ, ਉਹਨਾਂ ਦਾ ਛੋਟਾ ਭਾਈ ਹੈ, ਤੇ ਜਿਹੜੇ ਉਹ ਹੁਣ ਸਾਨੂੰ ਤਾਂ ਇਸ ਗੱਲ ਦਾ ਪਤਾ ਲੱਗਿਆ ਉਹਨਾਂ ਦੇ ਮਾਤਾ ਤੇ ਤੇ ਭਾਈ ਤੋਂ ਤੇ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੈ ਜੀ। ਇਹ ਕੋਈ ਵੀ ਦੋਸ਼ੀ ਉਹਨਾਂ ਦੇ ਵੀ ਆ ਕੇ ਉੱਤੇ ਅਟੈਕ ਕਰ ਸਕਦਾ ਜੀ। ਤੇ ਅਸੀਂ ਤਾਂ ਇਹੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਆਹਨੇ ਆ ਵੀ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਫੜ ਕੇ ਗ੍ਰਿਫਤਾਰ ਕਰੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜੇ ਤੇ ਬਣਦੀ ਜਿਹੜੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਨਾ ਪੁਲਿਸ ਨੂੰ ਲੱਗਦਾ ਵੀ ਤੁਹਾਨੂੰ ਜਾਣਬੁੱਝ ਕੇ ਗ੍ਰਿਫਤਾਰ ਕਰ ਨਹੀਂ ਰਹੀ ਜਾਂ ਕੋਈ ਹੋਰ ਕੋਈ ਮਾਜਰਾ, ਕੀ ਤੁਸੀਂ ਕਹਿ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਤਾਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਮੰਨ ਲਓ ਦਸ ਤਰੀਕ ਤੋਂ ਲਾ ਕੇ ਅੱਜ ਚੌਦਾਂ ਤਰੀਕ ਹੋ ਗਈ, ਚੌਦਾਂ ਤਰੀਕ ਤੀਕ ਗ- ਗ੍ਰਿਫਤਾਰੀ ਕੋਈ ਨਹੀਂ ਹੋਈ, ਤਾਂ ਇਹ ਤੁਸੀਂ ਵੀ ਆਪ ਦੀ ਆਪ ਹੀ ਅੰਦਾਜ਼ਾ ਲਾ ਕੇ ਵੇਖ ਲਓ ਤੇ ਸ਼ੱਕ ਦੀ ਸੂਈ ਜਾਂਦੀ ਕਿੱਧਰ ਨੂੰ ਹੈ। ਜੇਕਰ ਕੋਈ ਛੋਟੀ ਜਿਹੀ ਘਟਨਾ ਵਾਪਰ ਜੇ ਤੇ ਸਾਡਾ ਜਿਹੜਾ ਪ੍ਰਸ਼ਾਸਨ ਹੈ, ਸਾਡੀ ਸਰਕਾਰ ਆ, ਆਪਦੀ ਆਈ ਤੇ ਆ ਜੇ। ਮੰਨ ਲਓ ਆਹ ਪਿੱਛੇ ਜੇ ਸੀ ਅਸੀਂ ਪੰਜ ਤਰੀਕ ਨੂੰ ਇਸੇ ਮਹੀਨੇ ਦੀ ਨੂੰ ਤੇ ਸਾਨੂੰ ਸੁੱਤਿਆਂ ਪਿਆਂ ਨੂੰ ਚੱਕ ਲਿਆ ਸਰਕਾਰ ਨੇ, ਤੇ ਅਸੀਂ ਕਿਸੇ ਕੋਈ ਮੁਲਜ਼ਮ ਵੀ ਨਹੀਂ ਸੀਗੇ, ਮੰਨ ਲਓ ਸਾਨੂੰ ਗ੍ਰਿਫਤਾਰ ਕਰ ਲਿਆ। ਸਾਨੂੰ ਅੱਠ ਤਰੀਕ ਨੂੰ ਮੰਨ ਲਓ ਰਿਹਾ ਕਰਿਆ ਜੇਲ੍ਹ ਦੇ ਵਿੱਚੋਂ ਸਰਕਾਰ ਨੇ, ਤੇ ਸਾਡੇ ਤਾਂ ਕੋਈ ਅਪਰਾਧ ਵੀ ਨਹੀਂ ਸੀ। ਪਰ ਜਿਨ੍ਹਾਂ ਦੇ ਜਿਹੜੇ ਅਪਰਾਧੀ ਹੈ, ਫਿਰ ਉਹਨਾਂ ਨੂੰ ਜਦੋਂ ਇਹ ਸਰਕਾਰ ਮੰਨ ਲਓ ਗ੍ਰਿਫਤਾਰ ਨਹੀਂ ਕਰਦੀ, ਤਾਂ ਜਿਹੜੀ ਸਾਡੀ ਸ਼ੱਕ ਦੀ ਸੂਈ ਹੈ, ਇਹ ਵੈਸੇ ਸਾਨੂੰ ਤਾਂ ਇਸ ਗੱਲ ਦੇ ਵਿੱਚ ਜਾਪਦੀ ਹੈ ਕਿ ਇਹ ਗੱਲ ਦੇ ਵਿੱਚ ਕੋਈ ਘਪਲਾ ਹੈ ਜੀ। ਸਾਨੂੰ ਇਹ ਗੱਲ ਦੇ ਵਿੱਚ ਇਹ ਗੱਲ ਇਹ ਮਿਲੀ ਭੁਗਤ ਦੇ ਕਾਰਨ ਮੰਨ ਲਓ ਵੀ ਇੱਥੋਂ ਤੀਕ ਇਹ ਗੱਲ ਹੈ ਜਿਹੜੀ ਇਹ ਲਮਕਾਈ ਜਾ ਰਹੀ ਹੈ।
ਮਿਲੀ ਭੁਗਤ ਦੇ ਕਾਰਨ ਹੀ ਕਤਲ ਕੀਤੇ ਗਏ ਜੀ ਇਹ।
ਜੇਕਰ ਉਦੋਂ ਪਹਿਲਾਂ ਵੀ ਸ਼ਾਇਦ ਇਹ ਗੱਲ ਜਦੋਂ ਦਰਖਾਸਤਾਂ ਦਿੱਤੀਆਂ ਸੀ ਦਵਿੰਦਰ ਸਿੰਘ ਨੇ, ਪ੍ਰਸ਼ਾਸਨ ਨੇ ਉਹਨਾਂ ਚੀਜ਼ਾਂ ਦੇ ਉੱਤੇ ਕਾਰਵਾਈ ਕਰੀ ਹੁੰਦੀ, ਹੋ ਸਕਦਾ ਅੱਜ ਤੀਕ ਉਹ ਕਤਲ ਤੇ ਕਰਨ ਦੇ ਨਾ ਹੀ ਇੱਥੋਂ ਤੀਕ ਇਹ ਨੌਬਤ ਆਉਂਦੀ ਜੀ। ਪਰ ਜੇਕਰ ਅੱਜ ਵੀ ਇਹ ਨੌਬਤ ਨੂੰ ਨਾ ਸਾਂਭਿਆ ਤਾਂ ਹੋ ਸਕਦਾ ਅੱਗੇ ਉੱਤੇ ਹੋਰ ਵੀ ਦੋ ਕਤਲ ਹੋਣ ਦੀ ਸੰਭਾਵਨਾ ਜੀ। ਤੇ ਤਾਂ ਕਰਕੇ ਅਸੀਂ ਤਾਂ ਜਿੰਨੀਆਂ ਸਾਡੀਆਂ ਜਥੇਬੰਦੀਆਂ ਭਰਾਤਰੀ, ਉਹਨਾਂ ਦਾ ਸਾਨੂੰ ਸਹਿਯੋਗ ਮਿਲਿਆ, ਅਸੀਂ ਆਪਣੀ ਜਥੇਬੰਦੀ ਕੰਨੀਓ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਆਵਾਜ਼ ਉਠਾ ਰਹੇ ਹਾਂ ਪ੍ਰਸ਼ਾਸਨ ਮੂਹਰੇ ਤੇ ਉਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰੋ, ਜੇਲ੍ਹਾਂ 'ਚ ਭੇਜੋ। ਇਹ ਸਾਡੀ ਮੰਗ ਹੈ ਜੀ ਸਾਰਿਆਂ ਦੀ।
ਥਾਣਾ ਕੀ ਮਸਲਾ ਕੀ ਹੈ ਯਾਰ ਕੀ?
ਇਹ ਮਸਲਾ ਜੀ ਇੱਕ ਅ, ਦਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜਿਹੜਾ ਜੀ, ਉਹਦੀ ਉਹਦੇ ਬੇਟੇ ਨੇ ਅਮਨਦੀਪ ਸਿੰਘ ਨੇ ਖੇਤ ਜ਼ਮੀਨੀ ਵਿਵਾਦ ਦੇ ਪਿੱਛੇ ਸੱਟ ਮਾਰ ਕੇ ਉਹਦਾ ਕਤਲ ਕਰਤਾ ਸੀ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਇਕਾਨਵੇਂ ਮਿਤੀ ਗਿਆਰਾਂ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਤਿੰਨ ਪੰਜ ਬੀ ਐਨ ਐਸ ਦੇ ਤਹਿਤ ਦਰਜ ਕੀਤਾ ਤੇ ਉਹਦੇ ਸੰਬੰਧੀ ਅਸੀਂ ਜਿਹੜੇ ਦੋਸ਼ੀ ਆ ਤਿੰਨ, ਉਹਨਾਂ ਤੇ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੇ ਹਾਂ। ਸਾਡੇ ਸੀ ਆਈ ਏ ਟੀਮਾਂ ਵੀ ਨਾਲ ਲੱਗੀਆਂ ਹੋਈਆਂ, ਚਾ- ਚਾਰ ਪੰਜ ਟੀਮਾਂ ਬਣਾ ਕੇ ਅੱਡੋ ਅੱਡ ਛਾਪੇਮਾਰੀ ਪਰਸੋਂ ਤੋਂ ਲੱਗੇ ਹੋਏ ਆ। ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਸਾਰੇ ਸਾਡਾ ਪੁਲਿਸ ਵਿਭਾਗ ਲੱਗਿਆ ਹੋਇਆ।
ਕੇ ਰਹਾਂਗੇ। ਟਾਈਮ ਜਿੰਨਾ ਮਰਜ਼ੀ ਲਵਾ ਲਿਓ, ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ। ਦਵਿੰਦਰ ਸਿੰਘ ਸਰਾਂ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ।